ਅੰਦਰੋਂ ਖੂਨ ਦੇ ਹੰਝੂ ਆ ਰਹੇ ਨੇ, ਅਸੀਂ ਇੱਕ ਰੋ ਕੇ ਨਹੀਂ ਸੁਣਾ ਸਕਦੇ, ਕਿਉਂਕਿ ਅਸੀਂ 3 ਦਿਨ ਤੋਂ ਇੱਥੇ ਬੈਠੇ ਨੇ। 3 ਦਿਨ ਦੇ ਵਿੱਚ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਮੈਨੂੰ ਪਤਾ ਪੰਜਾਬੀਆਂ ਦੇ ਦਿਲ ਇੰਨੇ ਮਾੜੇ ਨਹੀਂ ਹੈਗੇ, ਸਾਡੀ ਪੰਜਾਬ ਕੌਮ ਜਾਗਦੀ ਆ, ਇੰਨੇ ਜ਼ਮੀਰ ਇਹਨਾਂ ਦੇ ਮਰੇ ਨਹੀਂ, ਇਹਨਾਂ ਦੇ ਦਿਲ ਬਹੁਤ ਦਲੇਰ ਨੇ। ਜਿਵੇਂ ਕਿ ਇੱਕ ਪ੍ਰਵਾਸੀ ਮਜ਼ਦੂਰ ਸਾਡੇ ਪੰਜਾਬੀ ਨੂੰ, ਨਾਬਾਲਗ ਬੱਚੇ ਨੂੰ ਜੋ ਕਿ 17 ਸਾਲ ਦਾ ਸੀਗਾ, ਐਵੇਂ ਮਾਰ ਕੇ ਸਰੇਆਮ ਵੱਢ ਕੇ ਚਲਿਆ ਗਿਆ। ਇੱਕ ਯੂਪੀ, ਇੱਕ ਪਰਦੇਸੀ ਬੰਦਾ ਸਾਨੂੰ ਪੰਜਾਬੀਆਂ ਨੂੰ ਸੜਕ ਤੇ ਰੋਲ ਗਿਆ। ਪਰਦੇਸੀ ਬੰਦਾ, ਸਿਰਫ ਪੰਜ ਬੰਦੇ, ਇੰਨੀ ਪਬਲਿਕ ਖੜੀ ਹੈ ਜੋ ਪੰਜਾਬੀ ਨੇ, ਉਹਨਾਂ ਨੂੰ ਸੜਕਾਂ ਤੇ ਬਿਠਾ ਗਿਆ। ਕਿ ਗੂਗਲ ਪੇ ਦੇ ਜ਼ਰੀਏ ਉਹਨਾਂ ਦੀ ਡਿਟੇਲ ਨਹੀਂ ਕਢਾਈ ਜਾਂਦੀ, ਅਕਾਊਂਟ ਜ਼ਰੀਏ ਉਹਨਾਂ ਦੇ ਬੈਂਕ ਡਿਟੇਲ ਨਹੀਂ ਨਿਕਲਦੀ, ਉਹ ਕਿੱਥੋਂ ਦੇ ਰਹਿਣ ਵਾਲੇ ਨੇ। ਅਸੀਂ ਇਹ ਅਪੀਲ ਕਰਦੇ ਹਾਂ, ਜਿੰਨੇ ਵੀ ਮੇਰੇ ਪੰਜਾਬ 'ਚ ਭੈਣ ਭਰਾ, ਕੋਈ ਵੀ ਹਮਦਰਦ ਇਹ ਚਾਹੁੰਦੇ ਨੇ ਕਿ ਸਾਡੇ ਬੱਚੇ ਨਾਲ ਅਜਿਹਾ ਨਾ ਹੋਵੇ, ਕਿਉਂਕਿ ਸਾਡੇ ਬੱਚੇ ਨਾਲ ਤਾਂ ਜੋ ਬੀਤ ਗਿਆ, ਬੀਤ ਗਿਆ। ਅਸੀਂ ਨਹੀਂ ਚਾਹੁੰਦੇ ਕਿ ਆਉਣ ਵਾਲੇ ਸਮੇਂ 'ਚ ਕਿਸੇ ਦੇ ਵੀ ਬੱਚੇ ਨਾਲ ਅਜਿਹੀ ਘਟਨਾਕ੍ਰਮ ਕਰਨ। ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਸਾਡਾ ਸਹਿਯੋਗ ਦੇਣ, ਸਾਨੂੰ ਇਨਸਾਫ ਦਿਵਾਉਣ ਲਈ ਸਾਡੀ ਮਦਦ ਕਰਨ, ਕਿਉਂਕਿ ਮੈਂ ਆਪਣੇ ਪਟਿਆਲੇ 'ਚ ਇਹੋ ਜਿਹੇ ਕਾਂਡ ਨਹੀਂ ਦੇਖੇ ਜਿੰਨੇ ਮੈਂ ਆਪਣੇ ਮੋਹਾਲੀ, ਚੰਡੀਗੜ੍ਹ ਏਰੀਏ 'ਚ ਦੇਖ ਰਹੀ ਹਾਂ, ਕਿਉਂਕਿ ਸਾਡੇ ਪੰਜਾਬੀ ਹੀ ਸਾਨੂੰ ਇਨਸਾਫ ਦਵਾ ਸਕਦੇ ਨੇ, ਕੋਈ ਹੋਰ ਨਹੀਂ ਦਵਾ ਸਕਦਾ। ਇਹਨਾਂ ਦੀ ਜ਼ਮੀਰਾਂ ਜਾਗਦੀਆਂ ਨੇ। ਜ਼ਿਲ੍ਹੇ ਮੋਹਾਲੀ ਦੇ ਵਿੱਚ ਤੀਸਰੀ ਵਾਰਦਾਤ ਹੈ, ਜਦ ਕਿ ਕਿਸੇ ਨੂੰ ਵੀ ਇਨਸਾਫ ਨਹੀਂ ਮਿਲਿਆ। ਮੇਰੇ ਵੀਰ ਜੋ ਇੱਥੇ ਆਏ ਨੇ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਮੈਂ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿਵੇਂ ਕਿ ਸਾਡਾ ਬੱਚਾ ਸੜਕਾਂ 'ਤੇ ਐਵੇਂ ਇਨਸਾਫ ਲਈ ਅਸੀਂ ਆਪਣੇ ਬੱਚੇ ਨੂੰ ਲੈ ਕੇ ਬੈਠੇ ਹਾਂ, ਐਵੇਂ ਕੋਈ ਵੀ ਅੱਗੇ ਤੋਂ ਪੰਜਾਬੀ ਨਹੀਂ ਬੈਠੇਗਾ। ਅਸੀਂ ਇਹ ਅਪੀਲ ਕਰਦੇ ਹਾਂ, ਜਿੰਨੇ ਵੀ ਮੇਰੇ ਪੰਜਾਬ 'ਚ ਭੈਣ ਭਰਾ, ਕੋਈ ਵੀ ਹਮਦਰਦ ਇਹ ਚਾਹੁੰਦੇ ਨੇ ਕਿ ਸਾਡੇ ਬੱਚੇ ਨਾਲ ਅਜਿਹਾ ਨਾ ਹੋਵੇ, ਕਿਉਂਕਿ ਸਾਡੇ ਬੱਚੇ ਨਾਲ ਤਾਂ ਜੋ ਬੀਤ ਗਿਆ, ਬੀਤ ਗਿਆ। ਅਸੀਂ ਨਹੀਂ ਚਾਹੁੰਦੇ ਕਿ ਆਉਣ ਵਾਲੇ ਸਮੇਂ 'ਚ ਕਿਸੇ ਦੇ ਵੀ ਬੱਚੇ ਨਾਲ ਅਜਿਹੀ ਘਟਨਾਕ੍ਰਮ ਕਰਨ। ਮੇਰੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਕਿ ਜਿੱਥੇ ਵੀ ਤੁਸੀਂ ਮੇਰੇ ਪੰਜਾਬ ਵਾਸੀ, ਜਿੱਥੇ ਵੀ ਮੇਰੇ ਭੈਣ ਭਰਾ ਔਰ ਮੇਰੇ ਵੀਰ, ਮੇਰੀਆਂ ਭੈਣਾਂ, ਮੇਰੀ ਆਵਾਜ਼ ਪਹੁੰਚਦੀ ਹੈ, ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਕਿ ਸਾਡਾ ਸਹਿਯੋਗ ਦੇਣ, ਸਾਨੂੰ ਇਨਸਾਫ ਦਿਵਾਉਣ ਲਈ ਸਾਡੀ ਮਦਦ ਕਰਨ। ਜਿੱਥੇ ਕਿਤੇ ਵੀ ਹੋ ਸਕੇ ਰੋਡ ਜਾਮ ਕਰੋ, ਭਾਵੇਂ ਕੁਛ ਵੀ ਕਰੋ, ਪਰ ਸਾਨੂੰ ਇਨਸਾਫ ਦਿਵਾਓ। ਮੈਨੂੰ ਪਤਾ ਪੰਜਾਬੀਆਂ ਦੇ ਦਿਲ ਇੰਨੇ ਮਾੜੇ ਨਹੀਂ ਹੈਗੇ, ਸਾਡੀ ਪੰਜਾਬ ਕੌਮ ਜਾਗਦੀ ਆ, ਇੰਨੇ ਜ਼ਮੀਰ ਇਹਨਾਂ ਦੇ ਮਰੇ ਨਹੀਂ, ਇਹਨਾਂ ਦੇ ਦਿਲ ਬਹੁਤ ਦਲੇਰ ਨੇ। ਇਹ ਗੁਰੂਆਂ ਦੀ ਧਰਤੀ ਹੈ ਪੰਜਾਬ 'ਚ। ਮੈਂ ਇਹ ਕਹਿੰਦੀ ਹਾਂ, ਮੇਰੇ ਪੰਜਾਬੀ ਭਰਾਵੋ, ਜਿੱਥੇ ਕਿਤੇ ਵੀ ਤੁਸੀਂ ਸੁਣਦੇ ਹੋ, ਰੋਡ ਜਾਮ ਕਰੋ, ਚਾਹੇ ਕੁਛ ਵੀ ਕਰੋ, ਪਰ ਸਾਨੂੰ ਇਨਸਾਫ ਦਿਵਾਓ। ਮੈਂ ਪਟਿਆਲੇ ਜ਼ਿਲ੍ਹੇ ਦੇ MLA Harmeet Singh Pathan ਮਾਜਰੇ ਨੂੰ ਵੀ ਬੇਨਤੀ ਕਰਦੀ ਹਾਂ, ਕਿਉਂਕਿ ਉਹਨਾਂ ਦੇ ਇਲਾਕੇ ਵਿੱਚ ਅਜਿਹੇ ਕਾਂਡ ਨਹੀਂ ਹੁੰਦੇ। ਉਹਨਾਂ ਨੂੰ ਵੀ ਮੈਂ ਅਪੀਲ ਕਰਦੀ ਹਾਂ, MLA ਸਾਹਿਬ, ਜੇਕਰ ਤੁਸੀਂ ਮੇਰੀ ਆਵਾਜ਼ ਸੁਣਦੇ ਹੋ, ਕਿਉਂਕਿ ਮੈਂ ਤੁਹਾਡੀਆਂ ਤਾਰੀਫਾਂ ਸੁਣੀਆਂ ਨੇ, ਮੈਂ ਦੇਖਿਆ ਤੱਕ ਨਹੀਂ ਹੈਗਾ, ਤੁਸੀਂ ਵੀ ਸਾਡੀ ਮਦਦ ਕਰੋ ਪੂਰੇ ਪਟਿਆਲੇ ਦੇ ਵਿੱਚ ਜਿੱਥੇ ਕਿਤੇ ਹੋ ਜਾਵੇ ਕਿ ਇਹ ਸਾਡਾ ਸਹਿਯੋਗ ਦਿੱਤਾ ਜਾਵੇ, ਕਿਉਂਕਿ ਮੈਂ ਆਪਣੇ ਪਟਿਆਲੇ 'ਚ ਇਹੋ ਜਿਹੇ ਕਾਂਡ ਨਹੀਂ ਦੇਖੇ ਜਿੰਨੇ ਮੈਂ ਆਪਣੇ ਮੋਹਾਲੀ, ਚੰਡੀਗੜ੍ਹ ਏਰੀਏ 'ਚ ਦੇਖ ਰਹੀ ਹਾਂ। ਮੇਰੇ ਪੰਜਾਬੀ ਵੀਰਾਂ ਨੂੰ ਇਹੀ ਅਪੀਲ ਹੈ ਕਿ ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੀ ਮਦਦ ਕੀਤੀ ਜਾਵੇ, ਅਸੀਂ ਗਰੀਬ ਪਰਿਵਾਰ ਹਾਂ। ਠੀਕ ਹੈ ਜੀ, ਮੈਂ ਤੁਹਾਡਾ ਇਸ ਤੋਂ ਜ਼ਿਆਦਾ ਮੇਰੇ ਤੇ ਬੋਲਣ ਦੀ ਨਹੀਂ ਹਿੰਮਤ ਹੈਗੀ, ਕਿਉਂਕਿ ਸਾਡੇ ਅੰਦਰੋਂ ਖੂਨ ਦੇ ਹੰਝੂ ਆ ਰਹੇ ਨੇ, ਅਸੀਂ ਇੱਕ ਰੋ ਕੇ ਨਹੀਂ ਸੁਣਾ ਸਕਦੇ, ਕਿਉਂਕਿ ਅਸੀਂ 3 ਦਿਨ ਤੋਂ ਇੱਥੇ ਬੈਠੇ ਨੇ, 3 ਦਿਨ ਦੇ ਵਿੱਚ ਵੀ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ, ਕਿਉਂਕਿ ਸਾਡੇ ਪੰਜਾਬੀ ਹੀ ਸਾਨੂੰ ਇਨਸਾਫ ਦਵਾ ਸਕਦੇ ਨੇ, ਕੋਈ ਹੋਰ ਨਹੀਂ ਦਵਾ ਸਕਦਾ। ਇਹਨਾਂ ਦੀ ਜ਼ਮੀਰਾਂ ਜਾਗਦੀਆਂ ਨੇ, ਇਹਨਾਂ ਦੇ ਖੂਨ ਦੇ ਵਿੱਚ ਇਮਾਨਦਾਰੀ ਹੈ, ਇਹਨਾਂ ਦੇ ਖੂਨ ਦੇ ਵਿੱਚ ਬੇਈਮਾਨੀ ਨਹੀਂ, ਇਮਾਨਦਾਰੀ ਹੈ। ਜਿਵੇਂ ਕਿ ਇੱਕ ਪ੍ਰਵਾਸੀ ਮਜ਼ਦੂਰ ਸਾਡੇ ਪੰਜਾਬੀ ਨੂੰ, ਨਾਬਾਲਗ ਬੱਚੇ ਨੂੰ, ਜੋ ਕਿ 17 ਸਾਲ ਦਾ ਸੀਗਾ, ਐਵੇਂ ਮਾਰ ਕੇ ਸਰੇਆਮ ਵੱਢ ਕੇ ਚਲਿਆ ਗਿਆ। ਐਵੇਂ ਹੋਰ ਕਿਸੇ ਦੇ ਬੱਚੇ ਨਾਲ ਵੀ ਕਰ ਸਕਦੇ ਨੇ, ਕਿਉਂਕਿ ਕਰ ਰਹੇ ਨੇ। ਸਾਡੇ ਪਿੰਡ ਦੇ ਵਿੱਚ, ਜ਼ਿਲ੍ਹੇ ਮੋਹਾਲੀ ਦੇ ਵਿੱਚ ਤੀਸਰੀ ਵਾਰਦਾਤ ਹੈ, ਜਦ ਕਿ ਕਿਸੇ ਨੂੰ ਵੀ ਇਨਸਾਫ ਨਹੀਂ ਮਿਲਿਆ। ਅਸੀਂ ਇਸ ਕਰਕੇ ਸੜਕਾਂ 'ਤੇ ਉਤਰੇ ਹਾਂ ਕਿ ਸਾਡੇ ਪੰਜਾਬੀ ਵੀਰ ਸਾਡਾ ਸਹਿਯੋਗ ਦੇਣ ਤੇ ਸਾਡੀ ਵੱਧ ਤੋਂ ਵੱਧ ਹੈਲਪ ਕਰਨ।
ਬੋਲੇ ਸੋ ਨਿਹਾਲ। ਗੱਜ ਕੇ ਜੈਕਾਰੇ ਗਜਾਵੇ, ਸਿੰਘਾਂ ਸ਼ਹੀਦਾਂ ਨੂੰ ਪਾਵੇ।
ਐਂਡ ਤੱਕ ਨਾਲ ਰਹਾਂਗੇ ਜੀ ਅਸੀਂ ਸਾਰੇ। ਬਾਈ ਲੱਖਾ ਵੀ ਖੜਾ, ਅਮਿਤੋਜ ਬਾਈ ਆ, ਮੈਂ ਇਹਨਾਂ ਵੱਲੋਂ, ਸਾਰਿਆਂ ਵੱਲੋਂ, ਭਰਾ ਨੇ ਆਪਣੇ, ਅਸੀਂ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਅਸੀਂ ਇਹਨਾਂ ਦੇ ਨਾਲ ਰਹਾਂਗੇ ਜੀ। ਜਿੰਨਾ ਚਿਰ ਇਹ ਸੈਟੀਸਫਾਈ ਨਹੀਂ ਹੁੰਦੇ ਵੀ ਹੁਣ ਠੀਕ ਆ, ਅਸੀਂ ਤੁਹਾਡੀ ਆਗਿਆ ਲੈ ਕੇ ਹੀ ਜਾਵਾਂਗੇ। ਜਿੰਨੇ ਬੰਦੇ ਆਏ ਨੇ ਸਾਰੇ, ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਆਗੂ ਆਏ ਨੇ। ਸੰਗਤ ਤਾਂ ਆਉਂਦੀ ਆ ਜੀ, ਸੰਗਤ ਨੇ ਆਉਣਾ ਜਾਣਾ ਹੁੰਦਾ, ਪਰ ਆਗੂਆਂ ਦੀ ਮੈਂ ਗੱਲ ਕਰਦਾ ਜਿਨ੍ਹਾਂ ਦਾ ਮੈਂ ਜ਼ਿਕਰ ਕਰ ਰਿਹਾ। ਬਾਈ ਲੱਖਾ ਸਿਧਾਣਾ, ਬਾਈ ਅਮਿਤੋਜ ਹੋਣੀ ਨੇ, ਹੋਰ ਨਿਹੰਗ ਸਿੰਘ ਫੌਜਾਂ ਨੇ, ਆ ਸਿੰਘ ਨੇ ਸਾਰੇ, ਮੈਂ ਕਈਆਂ ਦਾ ਨਾਮ ਹੀ ਨਹੀਂ ਜਾਣਦਾ। ਅਸੀਂ ਤੁਹਾਡੇ ਨਾਲ ਰਹਾਂਗੇ ਜੀ, ਇਹ ਤੁਹਾਨੂੰ ਭਰੋਸਾ ਦਵਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਕਿਉਂਕਿ ਦੇਖੋ, ਇੱਕ ਪੰਜਾਬੀ ਸਾਨੂੰ ਐਵੇਂ ਸੜਕਾਂ ਤੇ
ਬੋਲਣ।
ਬੋਲੋ।
ਕੋਈ ਨਹੀਂ ਪੁੱਤਰ, ਕੋਈ ਗੱਲ
ਇੱਕ ਯੂਪੀ, ਇੱਕ ਪਰਦੇਸੀ ਬੰਦਾ ਸਾਨੂੰ ਪੰਜਾਬੀਆਂ ਨੂੰ ਸੜਕ ਤੇ ਰੋਲ ਗਿਆ। ਇੱਕ ਪਰਦੇਸੀ ਬੰਦਾ, ਸਿਰਫ 5 ਬੰਦੇ, ਇੰਨੀ ਪਬਲਿਕ ਖੜੀ ਹੈ ਜੋ ਪੰਜਾਬੀ ਨੇ, ਉਹਨਾਂ ਨੂੰ ਸੜਕਾਂ ਤੇ ਬਿਠਾ ਗਿਆ। ਕਿਹੜੀ ਗੱਲੋਂ?
ਇਨਸਾਫ ਚਾਹੀਦਾ ਸਾਨੂੰ, ਇਨਸਾਫ ਚਾਹੀਦਾ ਸਾਨੂੰ ਜੀ ਬਸ।
ਇਨਸਾਫ ਚਾਹੀਦਾ ਸਾਨੂੰ।
ਠੀਕ ਹੈ ਜੀ, 3 ਦਿਨ ਹੋ ਗਏ, ਇਨਸਾਫ ਚਾਹੀਦਾ ਬਸ।
ਮੈਂ ਤਾਂ ਇਹ ਕਹਿੰਦੀ ਆ ਕਿ ਸਾਰੇ ਪੰਜਾਬੀ ਸਾਡਾ ਸਾਥ ਦੇਣ।
ਠੀਕ ਹੈ ਜੀ, ਅਸੀਂ ਕੋਈ ਮੰਗ ਨਹੀਂ ਮੰਗਦੇ। ਠੀਕ ਹੈ ਜੀ, 3 ਦਿਨ ਹੋ ਗਏ। ਠੀਕ ਹੈ ਜੀ,
ਅਸੀਂ 3 ਦਿਨ ਤੋਂ ਸੜਕਾਂ ਤੇ ਬੈਠੇ ਨੇ, 3 ਦਿਨ ਤੋਂ। ਸੌਖਾ ਨਹੀਂ ਹੈਗਾ ਕਿ 3 ਦਿਨ ਅਸੀਂ ਸੜਕਾਂ ਤੇ ਰੁਲੀਏ।
ਸਾਡਾ ਬੱਚਾ ਪਿਆ ਦੇਖੋ 18 ਸਾਲ ਦਾ, ਠੀਕ ਹੈ ਜੀ, ਮਿੱਟੀ ਬਤੀਤ ਹੋਈ ਪਈ ਹੈ ਉਹਦੀ।
ਉਹ ਬੰਦਾ 2 ਮਿੰਟ 'ਚ ਕੰਮ ਕਰਕੇ ਤੇ ਸਾਨੂੰ 3 ਦਿਨ ਸੜਕਾਂ ਤੇ ਰੁਲਣਾ ਪੈ ਰਿਹਾ।
ਸਰਕਾਰ ਵੱਲੋਂ ਕੁਝ ਨਹੀਂ ਹੋ ਰਿਹਾ।
ਸਰ ਪਰ
ਬਾਜੀ ਕੋਈ ਗੱਲ ਨਹੀਂ।
ਬੋਲ ਦਿਓ ਤੁਸੀਂ, ਪੂਰਾ ਬੋਲ ਦਿਓ ਨਾ, ਫੜ ਕੇ ਬੋਲ ਦਿਓ। ਜੋ ਆਏ ਸੀ ਅੱਜ ਉਹਨਾਂ ਦਾ ਵੀ ਦੱਸ ਦਿਓ ਜੀ।
ਅਸੀਂ 3 ਦਿਨਾਂ ਤੋਂ ਸੜਕਾਂ ਤੇ ਬੈਠੇ ਨੇ ਜੀ, ਸਾਨੂੰ ਇਨਸਾਫ ਚਾਹੀਦਾ। ਜਦੋਂ 6 ਕਾਤਲ ਨੇ, 6 ਕਾਤਲਾਂ ਦੇ ਵਿੱਚੋਂ 1-2 ਕਤਲ ਵੀ ਹਾਜ਼ਰ ਕਰ ਦਿਓ, ਇੱਥੇ ਪਕੜ ਕੇ ਲਿਆਓ ਜੀ। ਅਸੀਂ ਉਸ ਟਾਈਮ ਆਪਣੇ ਬੱਚੇ ਦੀ ਲਾਸ਼ ਲੈ ਕੇ ਇੱਥੋਂ ਚਲੇ ਜਾਵਾਂਗੇ ਜੀ। ਆਪਣੇ ਬੱਚੇ ਨੂੰ ਅਸੀਂ ਸੰਸਕਾਰ ਕਰ ਸਕੀਏ, ਉਹਦੀ ਮਿੱਟੀ ਬਦੀਨ ਹੋ ਰਹੀ ਹੈ ਇੱਥੇ ਜੀ। ਅਸੀਂ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਪੂਰੇ ਪੰਜਾਬ ਨੂੰ ਜੀ, ਤੇ ਸਾਡਾ ਸਾਥ ਦਿਓ। ਜਿੱਥੇ ਵੀ ਹੈ, ਇੱਥੇ ਸੜਕ ਜਾਮ ਕੀਤੀ ਹੈ, ਜਿੱਥੇ ਵੀ ਉੱਥੇ ਸੜਕ ਜਾਮ ਕਰਕੇ ਤੁਸੀਂ ਤੇ ਸਾਨੂੰ ਕਾਤਲ ਪਕੜਵਾਉਣ ਦੇ ਵਿੱਚ ਸਹਾਇਤਾ ਕਰੀ ਜਾਵੇ ਜੀ।
ਬਸ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ।
ਮੈਨੂੰ ਦੇ ਦੇ ਦਮਨ ਦੇ ਦੇ। ਔਰ ਵੀਰੇ, ਮੈਨੂੰ ਥੋੜ੍ਹਾ ਜਿਹਾ ਪਤਾ ਚੱਲਿਆਗਾ ਉਹਦਾ, ਫਿਰ ਪਕੜਦੇ ਕਿਉਂ ਨਹੀਂ? ਵੀ ਉਹ ਬਿੰਦਰੇ ਦੀ ਪੀਜੀ 'ਚ ਉਹਨਾਂ ਦਾ ਡੈਡੀ ਜੋ ਕਾਤਲ ਸੀਗੇ, ਬਿੰਦਰੇ ਦੀ ਪੀਜੀ 'ਚ ਠੇਕੇਦਾਰ ਸੀਗਾ, ਰੋੜੀ ਕੁੱਟਣ ਦਾ ਕੰਮ ਕਰਦਾ ਸੀਗਾ ਉਹਨਾਂ ਦਾ ਡੈਡੀ, ਠੀਕ ਹੈ ਨਾ? ਫਿਰ ਕਿਉਂ ਨਹੀਂ ਉਹਨਾਂ ਨੂੰ ਪਕੜਿਆ ਜਾ ਰਿਹਾ ਜੀ? ਮੈਨੂੰ ਇੰਨਾ ਕੁ ਦੱਸ ਦਿਓ ਜੀ, ਜਦੋਂ ਪਤਾ ਇੰਨੀ ਗੱਲ ਦਾ, ਫਿਰ ਕਿਉਂ ਨਹੀਂ ਮੇਰੇ ਬੱਚੇ ਨੂੰ ਇਨਸਾਫ ਮਿਲ ਰਿਹਾ ਜੀ?
ਜਦੋਂ ਪੀਜੀ ਦਾ ਕਿਰਾਇਆ ਉਹਨਾਂ ਦਾ ਗੂਗਲ ਪੇ ਹੁੰਦਾ ਸੀਗਾ, ਕਿ ਗੂਗਲ ਪੇ ਦੇ ਜ਼ਰੀਏ ਉਹਨਾਂ ਦੀ ਡਿਟੇਲ ਨਹੀਂ ਕਢਾਈ ਜਾਂਦੀ, ਅਕਾਊਂਟ ਜ਼ਰੀਏ ਉਹਨਾਂ ਦੇ ਬੈਂਕ ਡਿਟੇਲ ਨਹੀਂ ਨਿਕਲਦੀ, ਉਹ ਕਿੱਥੋਂ ਦੇ ਰਹਿਣ ਵਾਲੇ ਨੇ।
ਥੋੜਾ ਜਿਹਾ ਦੱਸ ਦੂੰਗਾ
ਗੂਗਲ ਪੇ ਉਹਨਾਂ ਪੀਜੀ ਦਾ ਕਿਰਾਇਆ ਗੂਗਲ ਪੇ ਹੁੰਦਾ ਸੀ, ਸਭ ਡਿਟੇਲ ਕੱਢ ਸਕਦੇ ਹਾਂ ਜੀ।
ਲੈ ਪੁੱਤਰ। ਇੱਥੇ ਸਵੇਰੇ ਪ੍ਰਸ਼ਾਸਨ ਆਇਆ ਸੀ ਜੀ, ਤੇ ਮੈਂ ਤੁਹਾਡੇ ਧਿਆਨ 'ਚ ਕੁਝ ਗੱਲਾਂ ਲਿਆਉਣੀਆਂ ਚਾਹੁੰਦਾ। ਬਾਈ ਜੀ ਅਮਿਤੋਜ ਮਾਨ ਜੀ, ਬਾਈ ਲੱਖਾ ਸਿਧਾਣਾ, ਸਾਰੇ ਵੀਰ ਮੇਰੇ। ਇਹਦੇ ਵਿੱਚ ਤਿੰਨ ਬੰਦੇ ਆ ਜੀ, ਆਕਾਸ਼, ਅਮਨ ਤੇ ਅਰੁਣ। ਇਹਨਾਂ ਨੂੰ ਆਕਾਸ਼ ਨੂੰ ਭਜਾਉਣ ਦੇ ਵਿੱਚ ਜਿਹੜੀ ਮਦਦ ਕੀਤੀ ਆ, ਉਹ ਕੀਤੀ ਆ ਗੌਰਵ ਨੇ। ਇਹ ਸਾਰੇ ਪਰਿਵਾਰ ਨੂੰ ਜਿਹੜਾ ਆ ਇੱਥੋਂ, ਹਾਂਜੀ, ਇੱਥੋਂ ਹਾਂ, ਇੱਥੋਂ ਕੱਢਿਆ ਜੀ ਅਲੱਗ-ਅਲੱਗ ਰੂਟਾਂ ਦੇ ਉੱਤੇ, ਤੇ ਇਹ ਜਿਹੜਾ ਆ ਇਹ ਗ੍ਰਿਫਤਾਰ ਕਰ ਲਿਆ ਜੀ ਬਾਈ ਜੀ।
ਕਿਹਦੀ ਗ੍ਰਿਫਤਾਰੀ ਹੋਈ?
ਇਹ ਗੌਰਵ ਜਿਹੜਾ ਆ, ਜਿਹਨੇ ਮੋਟਰਸਾਈਕਲ ਤੇ ਸਾਰਾ ਕੁਝ ਪ੍ਰੋਵਾਈਡ ਕਰਾਇਆ ਸੀ, ਮੋਟਰਸਾਈਕਲ ਵੀ ਉਹਨਾਂ ਨੇ ਫੜ ਲਿਆ ਹੈ ਜੀ, ਤੇ ਗੌਰਵ ਜਿਹੜਾ ਆ ਉਹਨੂੰ ਵੀ ਫੜ ਲਿਆ ਆ। ਤੇ ਅਰੁਣ ਜਿਹੜਾ ਆ ਉਹਦੇ ਜਿਹੜਾ ਜੀਜਾ ਆ ਉਹ ਇਹਨਾਂ ਦੇ ਕੰਟਰੋਲ 'ਚ ਆ, ਉਹ ਜਿੰਨੀ ਕੋ ਆਪਾਂ ਨੂੰ ਇਨਫੋਰਮੇਸ਼ਨ ਇਹਨਾਂ ਨੇ ਦਿੱਤੀ ਆ। ਤੇ ਦੂਜੀ ਜਿਹੜੀ ਮਹੱਤਵਪੂਰਨ ਗੱਲ ਹੈ ਕਿ ਇਹ ਆਕਾਸ਼ ਜਿਹੜਾ ਆ ਇਹ ਲਗਭਗ ਜਿਹੜੀ ਯੂਪੀ ਦੀ STF ਹੈ ਉਹ ਲਖਨਊ ਬੈਠੀ ਆ। ਇਹ ਸਵੇਰੇ ਜਦੋਂ ਉਹ ਆਏ ਤੇ ਮੈਂ ਵਰਬਲੀ ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ, ਮੈਂ ਉਹਨਾਂ ਨੂੰ ਕਿਹਾ ਕਿ ਸਾਡੀ ਗੱਲ ਕਰਾਓ। ਇਹ ਹੁਣ ਤੱਕ ਜਿਹੜਾ ਇਹਨਾਂ ਨੇ ਇੰਨਾ ਕੁ ਕੰਮ ਕੀਤਾ ਆ, ਇਸ ਤੋਂ ਇਲਾਵਾ ਇਹਨਾਂ ਨੇ ਹੋਰ ਕੁਛ ਨਹੀਂ ਕੀਤਾ ਜੀ। ਇੰਨੀ ਹੀ ਗੱਲ ਇਹ ਸਵੇਰੇ ਦੱਸ ਕੇ ਗਏ ਆ। ਤੇ ਪਰਿਵਾਰ ਦੀ ਇਹ ਮੰਗ ਸੀ ਕਿ ਜਿਹੜੇ ਬੰਦੇ ਨੇ ਕਤਲ ਕੀਤਾ ਆ ਉਹਨਾਂ ਚੋਂ ਜਿਹੜਾ ਇੱਕ ਬੰਦਾ ਆ ਜਿਹਨੇ ਕਿਰਚਾਂ ਮਾਰੀਆਂ ਆ, ਵੀ ਉਹ ਬੰਦਾ ਇਕੱਲਾ ਤੁਸੀਂ ਫੜ ਕੇ ਸਾਡੇ ਰੂਬਰੂ ਕਰ ਦਿਓ ਤੇ ਅਸੀਂ ਆਪਣੇ ਬੇਟੇ ਦਾ ਸੰਸਕਾਰ, ਇਹ ਇਹਨਾਂ ਨੇ ਕਿਹਾ। ਸਾਡੀ ਵੀ ਉਹੀ ਮੰਗ ਹੋਊਗੀ ਜਿਹੜੀ ਪਰਿਵਾਰ ਦੀ ਹੋਊਗੀ। ਪਰਿਵਾਰ ਜਿੰਨਾ ਚਿਰ ਸੈਟੀਸਫਾਈ ਨਹੀਂ ਹੁੰਦਾ, ਅਸੀਂ ਕਿਸੇ ਵੀ ਗੱਲ ਤੇ ਕੋਈ ਪ੍ਰੈਸ਼ਰ ਜਾਂ ਕੋਈ ਵੀ ਗੱਲ ਪ੍ਰਸ਼ਾਸਨ ਨਾਲ ਨਹੀਂ ਕਰਾਂਗੇ। 19-21 ਵੀ ਗੱਲ ਹੋਈ ਤਾਂ ਸੰਗਤ ਦੇ ਸਾਹਮਣੇ ਰੱਖੀ ਜਾਊਗੀ। ਇਹਨਾਂ ਦੇ ਕਹੇ ਤੋਂ ਬਿਨਾਂ ਇੱਕ ਕਦਮ ਵੀ ਨਹੀਂ ਪੁੱਟਿਆ ਜਾਊਗਾ ਤੇ ਇੱਕ ਬੋਲ ਵੀ ਨਹੀਂ ਬੋਲਿਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਕੱਠੇ ਹੋਇਆਂ ਤੇ ਬਾਈ ਜੀ ਥੋੜਾ ਜਿਹਾ ਐਨ ਹੋਵੋ ਸਿੰਘ ਸਾਹਿਬ, ਨਿਹੰਗ ਸਿੰਘ ਜੀ, ਆ ਜਿਹੜੀ ਨੌਜਵਾਨ ਦੀ ਲਾਸ਼ ਪਈ ਆ ਇਹਦੇ ਬਾਰੇ ਸਾਡੀ ਇੱਥੇ ਵਿਚਾਰ ਹੋਣੀ ਚਾਹੀਦੀ ਆ। ਬਾਈ ਅਮਿਤੋਜ ਮਾਨ ਹੋਣੀ ਜਿਹੜੇ ਨੇ ਉਹ ਬੈਠੇ ਨੇ, ਬਾਈ ਲੱਖਾ ਸਿਧਾਣਾ ਆ, ਕੁਲਦੀਪ ਸਿੰਘ ਬਰਾੜ ਬੈਠੇ ਨੇ, ਬਾਈ ਦੀਪ ਸਿੱਧੂ ਦੇ ਨਾਲ ਕਰੀਬੀ ਸੀਗੇ, ਅਸੀਂ ਇਕੱਠੇ ਸੀ ਸਾਰੇ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ, ਪਿੰਡ ਦੇ ਪਤਵੰਤੇ ਸੱਜਣ ਬੈਠੇ ਨੇ, ਇਹਨਾਂ ਦੀਆਂ ਚਿੱਟੀਆਂ ਦਾੜੀਆਂ ਜਿਹੜੀਆਂ ਨਾ ਧੁੱਪ 'ਚ ਨਹੀਂ ਹੋਈਆਂ, ਤਜਰਬੇ 'ਚ ਹੋਈਆਂ ਨੇ। ਆਪਾਂ ਘੱਟੋ ਘੱਟ ਮੈਂ ਕੱਲ ਦਾ ਕਹਿ ਰਿਹਾ, ਜੇ ਹੁਣ ਮੈਂ ਕਹਿਣਾ ਤੇ ਬੰਦੇ ਸੋਚਦੇ ਪਤਾ ਨਹੀਂ ਇਹਨੂੰ ਲੰਬੜਦਾਰੀ ਦੀ ਭੁੱਖ ਹੈ, ਪਰ ਇੱਕ ਗੱਲ ਬਹੁਤ ਜ਼ਰੂਰੀ ਆ। ਕੱਲ ਰਾਤ ਆ ਕੇ ਮੈਂ ਇਹ ਗੱਲ ਕੀਤੀ ਸੀ ਵੀ ਮਿਹਰਬਾਨੀ ਕਰਕੇ ਇੱਕ ਕਮੇਟੀ ਬਣਾਓ, ਘੱਟੋ ਘੱਟ ਆਪਾਂ ਜਿਹੜਾ ਉਹ ਜ਼ਿੰਦਗੀ ਮੌਤ ਨਾਲ ਜੂਝ ਰਿਹਾ ਉਹਦਾ ਪਤਾ ਤਾਂ ਕਰ ਲਈਏ ਵੀ ਉਹਦੇ ਹਾਲਾਤ ਕੀ ਨੇ। ਅਸੀਂ ਨਹੀਂ ਪਤਾ ਕੀਤਾ। ਬਾਈ ਲੱਖੇ ਸਿਧਾਣੇ ਨੇ ਆਉਣ ਸਾਰ ਇਹ ਗੱਲ ਕਹੀ ਹੈ ਵੀ ਯਾਰ ਕੋਈ 2-4 ਬੰਦਿਆਂ ਦੀ, ਦੋ ਪਰਿਵਾਰ ਦੇ ਮੈਂਬਰ ਲੈ ਕੇ, 2-4 ਲੈ ਕੇ ਇੱਕ ਕਮੇਟੀ ਬਣਾ ਕੇ ਘੱਟੋ ਘੱਟ ਉਹਨਾਂ ਦਾ ਪਤਾ ਤਾਂ ਕਰੋ। ਹੁਣ ਇੱਕ ਮੇਰੀ ਬੇਨਤੀ, ਜੇ ਮੈਂ ਇੱਥੇ ਗਲਤ ਹੋਇਆ, ਬਾਈ ਲੱਖਾ ਵੀਰੇ ਧਿਆਨ ਦਿਓ ਮਾੜਾ ਜਿਹਾ, 2 ਮਿੰਟ ਲਈ ਤੁਸੀਂ ਰੋਕ ਲਓ ਪਲੀਜ਼।
ਮੈਂ ਸਾਰਿਆਂ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਵੀ ਆਪਾਂ ਜਦੋਂ ਕੋਈ IPS ਇੱਥੇ ਆਉਂਦਾ, ਹੁਣ ਇਹ ਨਾ ਸੋਚੋ ਵੀ ਮੈਂ ਸਟੇਟ ਦਾ ਬੰਦਾ, ਜਦੋਂ ਕੋਈ ਆਉਂਦਾ ਆ ਤੇ ਅਸੀਂ ਉਹਦੇ ਨਾਲ ਜਿਹੜੀ ਗੱਲ ਕਰਨੀ ਆ ਉਹ 2-4 ਬੰਦਿਆਂ 'ਚ ਹੀ ਹੁੰਦੀ ਹੁੰਦੀ ਆ। ਜੇ ਤੁਸੀਂ ਕਹੋ ਵੀ 100-200 ਬੰਦੇ ਦੇ ਵਿੱਚ ਬਹਿ ਕੇ ਗੱਲ ਹੋ ਜੇ, ਸਾਡਾ ਸਾਰਿਆਂ ਦਾ ਆਪਣਾ ਆਪਣਾ ਦਿਮਾਗ ਆ ਤੇ ਸਾਰੇ ਬੰਦੇ ਨਾ ਪੋਲੀਟੀਕਲ ਹੁੰਦੇ ਆ ਤੇ ਨਾ ਹੀ ਸਾਰੇ ਬੰਦੇ ਟੇਬਲ ਟਾਕ ਵਾਲੇ ਹੁੰਦੇ ਆ ਜੀ। ਇਹ ਚਾਹੇ ਕਿਸੇ ਨੂੰ ਗੁੱਸਾ ਲੱਗੇ ਤੇ ਚਾਹੇ ਗਿਲਾ। ਹੁਣ ਇੱਥੋਂ ਆਵਾਜ਼ ਆਈ ਵੀ SSP ਜਦੋਂ ਆਇਆ, ਅਸੀਂ ਉਹਦੇ ਨਾਲ ਗੱਲ ਹੀ ਨਹੀਂ ਕਰ ਸਕੇ ਵੀ ਸਾਡੀ ਆਹ ਮੰਗ ਹੈ, ਆਹ ਸ਼ਰਤ ਆ, ਸਾਨੂੰ ਆਹ ਚਾਹੀਦਾ ਆ। ਉਹ ਪਰਿਵਾਰ ਨਾਲ ਛੋਟੀਆਂ-ਮੋਟੀਆਂ ਗੋਲ-ਮੋਲ ਗੱਲਾਂ ਕਰਕੇ ਤੇ ਨਿਕਲ ਗਏ। MLA ਸਾਹਿਬ ਦੀ ਮੈਂ ਬਾਂਹ ਜਦੋਂ ਫੜੀ ਤਾਂ ਉੱਥੇ ਸਾਡਾ ਇੱਕ ਸਿੰਘ ਜਿਹੜਾ ਆ ਉਹਨੇ ਰੌਲਾ ਪਾਤਾ ਵੀ ਨਹੀਂ ਨਹੀਂ ਨਹੀਂ, ਪਰਿਵਾਰ ਨਾਲ ਗੱਲ ਕਰਨ ਦਿਓ। ਪਰਿਵਾਰ ਤਾਂ ਐਸੇ ਦੁੱਖਾਂ ਦੇ ਵਿੱਚ ਆ ਕਿ ਅੱਲ੍ਹੜ ਉਮਰ ਦਾ ਨੌਜਵਾਨ, ਕਿਸੇ ਮਾਂ ਦਾ ਫੁੱਲ ਵਰਗਾ ਬੱਚਾ ਜਿਹੜਾ ਉਹ ਲਾਸ਼ ਬਣ ਕੇ ਇੱਥੇ ਪਿਆ, ਉਹਨਾਂ ਨੂੰ ਤਾਂ ਸੁੱਝਦਾ ਹੀ ਕੁਛ ਨਹੀਂ। ਅਸੀਂ ਤਾਂ ਸਾਰੇ ਆਏ ਆ ਕਿ ਅਸੀਂ ਉਹਨਾਂ ਦੇ ਦੁੱਖ 'ਚ ਸ਼ਰੀਕ ਹੋ ਸਕੀਏ ਤੇ ਉਹਨਾਂ ਦਾ ਜਿਹੜਾ ਦੁੱਖ ਆ ਜਾਂ ਉਹਨਾਂ ਦੀ ਜਿਹੜੀ ਤਕਲੀਫ ਆ ਜਾਂ ਉਹਨਾਂ ਦੀ ਜਿਹੜੀ ਮੰਗ ਆ ਉਹਨੂੰ ਅਸੀਂ ਅੱਗੇ ਲੈ ਕੇ ਜਾ ਸਕੀਏ। ਹੁਣ ਮਸਲਾ ਇਹ ਆ ਵੀ ਕੱਲ੍ਹ ਦੇ ਅਸੀਂ ਪਰਸੋਂ ਦੇ ਇੱਥੇ ਬੈਠੇ ਆ, ਅਸੀਂ ਕੋਈ ਵੀ ਗੱਲ ਪ੍ਰਸ਼ਾਸਨ ਨਾਲ ਕਰ ਨਹੀਂ ਸਕੇ ਵੀ ਜਦੋਂ ਉਹ ਆਏ ਅਸੀਂ ਪੰਜ ਬੰਦੇ ਉਹਨਾਂ ਨੂੰ ਕਹਿੰਦੇ ਵੀ ਭਾਈ ਆਹ ਸਾਡਾ ਅਲਟੀਮੇਟਮ ਹੈ, ਆਹ ਚੀਜ਼, ਅਸੀਂ ਉਹਨਾਂ ਨਾਲ ਕੋਈ ਗੱਲ ਹੀ ਨਹੀਂ ਕਰ ਸਕੇ। ਉਹ ਆ ਕੇ ਕਹਿ ਗਏ ਅਸੀਂ ਕਰ ਰਹੇ ਹਾਂ ਜੀ, ਅਸੀਂ ਕਰ ਰਹੇ ਹਾਂ, ਇੰਨੀ ਕਹਿ ਕੇ ਉਹ ਪ੍ਰੈਸ ਕਾਨਫਰੰਸ ਕਰਕੇ ਪਾਰ ਗਏ ਨੇ। ਨਾ MLA ਰੁਕਿਆ ਤੇ ਨਾ MLA ਦਾ ਕੋਈ ਬੰਦਾ ਇੱਥੇ ਰੁਕਿਆ ਜੀ। ਜੇ ਉਹਨਾਂ ਨੂੰ ਸਵਾਲ ਕੀਤਾ ਵੀ ਭਾਈ ਤੁਹਾਡੇ ਘਰ ਤੱਕ ਤੇ ਸਾਡੀ ਆਵਾਜ਼ ਜਾਂਦੀ ਆ, ਤੁਸੀਂ ਕਿਉਂ ਨਹੀਂ ਆਏ? ਉਹ ਕਹਿੰਦੇ ਜੀ ਅਸੀਂ ਆਊਟ ਆਫ ਸਟੇਟ ਸੀਗੇ। ਚਲੋ ਜੀ ਤੁਸੀਂ ਆਊਟ ਆਫ ਸਟੇਟ ਸੀਗੇ, ਬਲਕਾਰ ਸਿੱਧੂ ਨਾਲ ਇੱਥੇ ਦਾ ਘਰ ਹੈ, ਉਹ ਨਹੀਂ ਆਇਆ, ਕੋਈ ਜਵਾਬ ਨਹੀਂ ਆਇਆ। ਹੁਣ ਮਸਲਾ ਇਹ ਆ ਕਿ ਜਿਹੜੀ ਸਰਕਾਰ ਆ ਸਵਾਲ ਉਹ ਨਹੀਂ ਹੋਣਾ, ਜਿਹੜੇ ਮੌਜੂਦ ਨੇ ਸਵਾਲ ਉਹ ਨਹੀਂ ਹੋਣਾ। ਇੱਕ ਬੱਚੇ ਦੀ ਮੌਤ ਹੋਈ ਆ ਤੇ ਦੂਜਾ ਮੌਤ ਦੇ ਮੂੰਹ 'ਚ ਆ। ਜਿਹੜਾ ਮੌਤ ਦੇ ਮੂੰਹ 'ਚ ਆ ਉਹਦੇ ਬਾਰੇ ਸਾਨੂੰ ਕੁਝ ਦੱਸ ਹੀ ਨਹੀਂ ਰਹੇ। ਤਾਂ ਨਹੀਂ ਦੱਸ ਰਹੇ ਕਿ ਅਸੀਂ ਇੱਥੇ ਕੁਝ ਚੁਣੇ ਨਹੀਂ, ਜੇ ਜਾਵਾਂਗੇ ਤੇ ਸਾਰੇ ਤੁਰ ਜਾਂਗੇ, ਜੇ ਬੈਠਿਆਂ ਤੇ ਸਾਰੇ ਬੈਠਿਆਂ। ਇੱਕ ਦੂਜੇ ਤੇ ਮਾੜਾ ਮੋਟਾ ਭਰੋਸਾ ਕਰ ਲਓ ਭਰਾਵੋ, ਇਹਦੇ ਚੋਂ ਕੁਝ ਨਹੀਂ ਖੱਟਣ ਕਮਾਉਣ ਨੂੰ, ਜੁੱਤੀਆਂ ਹੀ ਨੇ। ਜਿੰਨੇ ਵੱਧ ਚੜ੍ਹ ਕੇ ਬੋਲਿਆ ਉਹ ਸਿਸਟਮ ਦੀ ਅੱਖ 'ਚ ਰੜਕਦਾ ਰਹੂਗਾ। ਇਹ ਆ ਬੰਦੇ ਬੈਠੇ ਨੇ ਜਿਹੜੇ ਰੜਕਦੇ ਨੇ, ਉਹਨਾਂ ਨੂੰ ਪਤਾ ਵੀ ਇਹ ਸਿਸਟਮ ਕੀ ਆ। ਇੱਥੇ ਖਾਣ ਪੀਣ ਨੂੰ, ਕੱਢਣ ਪਾਉਣ ਨੂੰ ਕੁਝ ਨਹੀਂ ਹੁੰਦਾ, ਬੋਲ ਬੁਲਾਈ ਹੋ ਜਾਂਦੀ ਆ। ਇਹੀ SSP ਸਾਹਿਬ ਪਟਿਆਲੇ ਕਾਲੀ ਮਾਤਾ ਦੇ ਮੰਦਿਰ ਵਾਲੇ ਮਸਲੇ ਦੇ ਵਿੱਚ ਉੱਠ ਕੇ ਸਾਹਮਣੇ ਮੈਨੂੰ ਕਹਿੰਦੇ ਤੂੰ ਗੋਲੀ ਮਾਰ ਦੇਂਗਾ, ਮਤਲਬ ਐ ਗੱਲਾਂ ਬਾਤਾਂ ਹੋ ਜਾਂਦੀਆਂ। ਅੱਜ ਇੱਥੇ ਹੁਣ ਇਹ SSP ਨੇ ਇੱਥੇ ਤੇ ਸਾਹਮਣੇ ਜਦੋਂ ਸਾਹਮਣਾ ਆਪਾਂ ਕਰੀਦਾ ਤੇ ਘੱਟੋ ਘੱਟ ਅਸੀਂ ਇਹ ਤੇ ਕਹਿਣੇ ਵੀ ਸਾਡਾ ਕਰੋ।
ਤਾਂ ਉਹ ਤਾਂ ਆ ਕਿ ਤੁਹਾਡੇ ਸਾਰਿਆਂ ਦੀ ਤਾਕਤ, ਜਿੰਨੇ ਤੁਸੀਂ ਆਏ ਹੋ, ਉਹ ਚਾਰ ਪੰਜ ਬੰਦਿਆਂ ਨੂੰ ਤੁਸੀਂ ਪੁਸ਼ ਕਰਨਾ ਆ। ਤੁਸੀਂ ਖੜੇ ਹੋ ਤੇ ਤਾਂ ਉਹ ਉਹਨਾਂ ਚੌਂ ਪੰਜਾਂ ਦੀ ਗੱਲ ਸੁਣਨਗੇ। ਉਹ ਸਾਡਾ ਕੋਈ ਐ ਵਜੂਦ ਥੋੜਾ ਆ। ਤੁਸੀਂ ਸਾਰੇ ਪਿੱਛੇ ਹੋ, ਤੁਸੀਂ ਸਾਰੇ ਨਾਲ ਹੋ ਤੇ ਤਾਂ ਅਸੀਂ ਗੱਲ ਕਰ ਸਕਾਂਗੇ। ਸਾਡੀ ਤਾਕਤ ਤੁਸੀਂ ਹੋ। ਜੇ ਤੁਸੀਂ ਪਿੱਛੇ ਨਹੀਂ ਤੇ ਸਾਨੂੰ ਉਹਨਾਂ ਨੇ ਕੀ ਪੁੱਛਣਾ? ਸਾਨੂੰ ਤਾਂ ਉਹ ਵਿਹੜੇ ਨਹੀਂ ਵੜਨ ਦੇਣਗੇ। ਜਿੰਨਾ ਚਿਰ ਤੁਸੀਂ ਇੱਥੇ ਬੈਠੇ ਹੋ, ਜਿੰਨਾ ਚਿਰ ਉਹ ਮਾਂ ਦਾ ਕਲੇਜਾ ਜਿਹੜਾ ਇੱਥੇ ਤੜਫ ਰਹੀ ਆ, ਉਹਦਾ ਲਾਲ ਇੱਥੇ ਪਿਆ ਹੈ, ਓਨਾ ਚਿਰ ਇਹਨਾਂ ਨੇ ਸਾਡੀ ਗੱਲ ਸੁਣਨੀ ਆ। ਜੇ ਕਿਤੇ ਭੁੱਲ ਭੁਲੇਖੇ ਅਸੀਂ ਇਹਨੂੰ ਇੱਥੋਂ ਲੈ ਗਏ ਤੇ ਸਾਡਾ ਇਹਨਾਂ ਨੇ ਫੋਨ ਵੀ ਨਹੀਂ ਚੁੱਕਣਾ ਹੈਗਾ ਜੀ। ਸੋ ਮੇਰੀ ਬੇਨਤੀ ਹੈ ਜੀ, ਮੇਰੀ ਬੇਨਤੀ ਹੈ ਇਹ ਕਿ ਆਪਾਂ ਇੱਕ ਕਮੇਟੀ ਜ਼ਰੂਰ ਬਣਾਓ ਜੀ। ਜਿਹੜੇ ਇੱਥੇ ਲੋਕਲ ਬੰਦੇ ਨੇ ਉਹਨਾਂ ਨੂੰ ਲੈ ਲਓ, ਜਿਹੜੇ ਇਹਨਾਂ ਦੇ ਪਰਿਵਾਰ ਦੇ ਦੋ ਜੀ ਨੇ ਉਹਨਾਂ ਨੂੰ ਲੈ ਕੇ ਇਹ ਪਲੀਜ਼ ਬਾਈ ਲੱਖੇ ਹੁਣਾਂ ਦੇ, ਬਾਈ ਅਮਿਤੋਜ ਮਾਨ, ਇਹਨਾਂ ਦੇ ਸਾਹਮਣੇ ਨਿਹੰਗ ਸਿੰਘ ਬੈਠੇ ਨੇ, ਹੁਣੇ ਇਹ ਫੈਸਲਾ ਕਰਕੇ ਤੇ ਪਲੀਜ਼ ਬਾਕੀ ਗੱਲਾਂ, ਬਾਕੀ ਬੁਲਾਰੇ ਆਪਾਂ ਸਾਰੇ ਬਾਅਦ ਚ ਕਰਾਂਗੇ। ਹਨੇਰਾ ਪੈ ਜਾਣਾ ਆ ਤੇ ਫਿਰ ਆਪਾਂ ਨੂੰ ਟੱਕਰਾਂ ਮਾਰਾਂਗੇ। ਓਨੇ ਚਿਰ ਨੂੰ ਕੋਈ ਲੋਕਾਂ ਨੇ ਤੁਰ ਜਾਣਾ ਆਪਣੇ ਘਰਾਂ ਨੂੰ, ਕੁਝ ਬੱਚਿਆਂ ਨੇ ਤੁਰ ਜਾਣਾ, ਨੌਜਵਾਨ ਨੇ, ਕੁਝ ਬਜ਼ੁਰਗਾਂ ਨੇ ਤੁਰ ਜਾਣਾ। ਇੱਥੇ 100 ਬੰਦਾ 40-50 ਰਹਿ ਜਾਣੇ। ਇਹਦੇ ਨਾਲ ਢੋਲ ਲਾ ਕੇ ਅਸੀਂ ਸਾਰੀ ਰਾਤ ਰਾਤ ਵੀ ਬੈਠੇ ਰਹਿੰਦੇ, ਅੱਜ ਵੀ ਬੈਠਾਂਗੇ। ਸੋ ਸਾਰਾ ਦਿਨ ਲੰਘ ਗਿਆ, ਸਾਡੀ ਕੋਈ ਆਊਟਪੁੱਟ ਨਹੀਂ ਹੈਗੀ। ਸਵੇਰ ਦੇ ਅਸੀਂ ਦੇ ਭਾਸ਼ਣ ਤੇ ਭਾਸ਼ਣ। ਮੈਂ ਸਵੇਰੇ ਵੀ ਇਹ ਗੱਲ ਕਹੀ ਸੀ ਵੀ ਭਾਈ ਕੋਈ ਬੰਦੇ ਚਾਰ ਚੁਣ ਲਓ, ਇਹਨਾਂ ਨਾਲ ਕੋਈ ਮਾੜੀ ਮੋਟੀ ਗੱਲ ਕਰ ਲਓ। ਸੋ ਇਹੀ ਬੇਨਤੀ।
ਵੀ ਪਿਛਲੇ 3 ਦਿਨਾਂ ਤੋਂ ਇੱਥੇ ਦੋ ਨੌਜਵਾਨ ਹੈ, ਉਹ ਸਾਰਿਆਂ ਨੂੰ ਆਪਾਂ ਨੂੰ ਪਤਾ ਵੀ ਜਿਨ੍ਹਾਂ ਦੇ ਨਾਲ ਦਰਿੰਦਗੀ ਨਾਲ ਜਿਨ੍ਹਾਂ ਦਾ ਕਤਲ ਕੀਤਾ ਗਿਆ। ਤੇ ਅਸੀਂ ਇੱਥੇ ਅੱਜ ਇਸ ਕਰਕੇ ਇਕੱਠ ਕੀਤਾ, ਮੈਨੂੰ ਲੱਗਦਾ ਵੀ ਅਸੀਂ ਇਨਸਾਫ ਦੀ ਮੰਗ ਕਰਨ ਆਏ ਹਾਂ। ਪਰ ਅਸੀਂ ਇਨਸਾਫ ਦੀ ਮੰਗ ਕਿਹਨਾਂ ਤੋਂ ਕਰਨ ਆਏ ਹਾਂ, ਇਹ ਗੱਲ ਬੜੀ ਮਹੱਤਵਪੂਰਨ ਹੈ। ਅਸੀਂ ਉਹਨਾਂ ਸਰਕਾਰਾਂ ਤੋਂ ਇਨਸਾਫ ਦੀ ਮੰਗ ਕਰਦੇ ਹਾਂ ਜਿਨ੍ਹਾਂ ਸਰਕਾਰਾਂ ਨੇ ਇਹ ਗਲਬਾ ਸਾਡੇ ਗਲ ਪਾਇਆ। ਇੱਥੇ ਹੁਣੇ ਨਵਦੀਪ ਸਿੰਘ ਜਲਵੇੜਾ ਸਾਹਿਬ ਦੇ ਫਾਦਰ ਸਾਹਿਬ ਬੋਲ ਕੇ ਗਏ ਸੀਗੇ, ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਅਸੀਂ ਇੱਥੋਂ ਦੇ ਜਿਹੜੇ ਐਮਸੀ ਹੈ ਜਾਂ ਇੱਥੋਂ ਦੇ ਜਿਹੜੇ ਐਮਐਲਏਜ਼ ਜਾਂ ਇੱਥੋਂ ਦੇ ਜਿਹੜੇ ਮੇਅਰ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਉਹਨਾਂ ਤੋਂ ਅਸੀਂ ਇਨਸਾਫ ਦੀ ਮੰਗ ਕਰਾਂਗੇ ਤੇ ਉਹ ਸਾਨੂੰ ਇਨਸਾਫ ਦਿਵਾਉਣਗੇ। ਸੋ ਜੇ ਇਹਨਾਂ ਐਮਸੀ, ਐਮਐਲਏ ਤੇ ਇੱਥੋਂ ਦੇ ਮੇਅਰ ਜੇ ਸਾਨੂੰ ਇਨਸਾਫ ਇਹਨਾਂ ਨੇ ਹੀ ਦੇਣਾ ਹੁੰਦਾ ਤੇ ਫਿਰ ਇਹਨਾਂ ਦੀਆਂ ਵੋਟਾਂ ਜਿਹੜੀਆਂ ਪ੍ਰਵਾਸੀਆਂ ਦੀਆਂ, ਉਹ ਕਿਹਨਾਂ ਨੇ ਬਣਾਈਆਂ? ਉਹ ਇਹਨਾਂ ਨੇ ਹੀ ਬਣਾਈਆਂ। ਮੈਂ ਥੋੜੇ ਦਿਨ ਪਹਿਲਾਂ ਬਰਨਾਲਾ ਦੇ ਵਿੱਚ ਗੋਬਿੰਦ ਸਿੰਘ ਸੰਧੂ ਸਾਹਿਬ ਦੀ ਕੰਪੇਨ ਕਰਨ ਗਿਆ ਸੀ, ਸ਼੍ਰੋਮਣੀ ਜਿਹੜੀ ਅਕਾਲੀ ਦਲ ਅੰਮ੍ਰਿਤਸਰ ਦੀ, ਤੇ ਉੱਥੇ ਜਾ ਕੇ ਵੀ ਮੈਂ ਇਹ ਚੀਜ਼ ਵੇਖੀ, ਮੈਂ ਪਿੰਡਾਂ ਦੇ ਵਿੱਚ ਜਦੋਂ ਗਿਆ ਵੀ ਸਾਡੇ ਜਿਹੜੇ ਇੱਥੋਂ ਦੇ ਪੰਜਾਬ ਦੇ ਮੂਲ ਨਿਵਾਸੀ ਹੈ ਉਹਨਾਂ ਦੀਆਂ ਵੋਟਾਂ ਕੱਟੀਆਂ ਪਈਆਂ ਤੇ ਜਿਹੜੇ ਪ੍ਰਵਾਸੀ ਹੈ ਉਹਨਾਂ ਦੀਆਂ ਵੋਟਾਂ ਆਲਰੇਡੀ ਬਣੀਆਂ ਹੋਈਆਂ। ਦੂਜੀ ਗੱਲ, ਜੇ ਅਸੀਂ ਇੱਥੇ ਇਨਸਾਫ ਲੈਣ ਖੜੇ ਵੀ ਹਾਂ ਤੇ ਅਸੀਂ ਕੀ ਮੰਨੀਏ ਇਹਦੇ ਚੋਂ, ਕੀ ਇਨਸਾਫ ਦੇ ਦੇਣਗੇ ਸਾਨੂੰ? ਆ ਜਿਹੜੇ ਦੋ ਨੌਜਵਾਨ ਇੱਥੇ ਜਿਨ੍ਹਾਂ ਦਾ ਕੱਲ੍ਹ ਦਰਿੰਦਗੀ ਨਾਲ ਕਤਲ ਕੀਤਾ ਗਿਆ, ਇਹਨਾਂ ਨੂੰ ਜਿਉਂਦੇ ਕਰ ਜਾਣਗੇ ਕਿ ਕੋਈ ਹੈ, ਕੋਈ ਐਮਐਲਏ ਹੈ, ਕੋਈ ਐਮਸੀ ਜਿਹੜਾ ਇਹਨਾਂ ਦੀਆਂ ਵੋਟਾਂ ਬਣਾ ਕੇ ਦਿੰਦਾ, ਉਹ ਇਹਨਾਂ ਨੂੰ ਜਿਉਂਦੇ ਕਰ ਜੂ? ਜਾਂ ਫਿਰ ਜਿਹੜੇ ਸਾਡੇ ਇੱਥੋਂ ਦੇ ਲੋਕਲ ਮੋਹਾਲੀ ਦੇ ਨਿਵਾਸੀ ਹੈ ਉਹਨਾਂ ਦਾ ਇਕੱਠ ਬਹੁਤ ਥੋੜ੍ਹਾ ਹੈ। ਇੱਥੋਂ ਤੁਸੀਂ ਉਹ ਸਿਰੇ ਤੋਂ ਲੱਗ ਜਾਓ ਹੋਮਲੈਂਡ ਦੇ ਕੋਲੋਂ ਤੇ ਉਹ ਐਂਡ ਤੱਕ ਜਾਓ, ਤੁਸੀਂ 66 ਸੈਕਟਰ ਤੋਂ ਟੱਪ ਜਾਓ, ਜਿੰਨੀਆਂ ਕੋਠੀਆਂ ਤੁਹਾਨੂੰ ਰੋਡ ਤੇ ਦਿਸਣਗੀਆਂ ਜਾਂ ਜਿੰਨੇ ਆਸ-ਪਾਸ ਕੋਠੀਆਂ ਤੁਹਾਨੂੰ ਹੋਰ ਦਿਸਣਗੀਆਂ, ਸੈਕਟਰਾਂ ਦੇ ਵਿੱਚ ਦਿਸਣਗੀਆਂ, ਉਹਨਾਂ ਦੇ ਜਾਂ ਤਾਂ ਓਨਰ ਥੱਲੇ ਰਹਿੰਦੇ ਹੋਣਗੇ ਤੇ ਉਤਲਾ ਪੋਰਸ਼ਨ ਕਿਰਾਏ ਤੇ ਆ, ਜਾਂ ਉਦੋਂ ਉਤਲਾ ਕਿਰਾਏ ਤੇ ਤੇ ਜਾਂ ਥੱਲੇ ਵਾਲਾ ਕਿਰਾਏ ਤੇ ਆਪ ਉੱਤੇ ਰਹਿੰਦੇ ਹੋਣਗੇ। ਸੋ ਜਿਹੜੇ ਏਰੀਏ ਦਾ ਢਿੱਡ ਹੀ ਕਿਰਾਏ ਨਾਲ ਭਰਦਾ ਹੋਵੇ, ਉੱਥੇ ਕੋਈ ਕੁਛ ਵੀ ਕਰਕੇ ਤੁਰ ਜੇ, ਉੱਥੇ ਵੱਧ ਤੋਂ ਵੱਧ ਆ ਸਾਡੇ ਵਰਗੇ ਆਸੇ-ਪਾਸੇ ਪਿੰਡਾਂ ਦੇ ਆ ਕੇ, ਦੂਰ ਪਿੰਡਾਂ ਦੇ ਆ ਕੇ ਮਾੜਾ ਮੋਟਾ ਧਰਨਾ ਹੀ ਲਾ ਸਕਦੇ ਆ। ਜੇ ਅਸੀਂ ਇਸ ਤੋਂ ਜ਼ਿਆਦਾ ਆਖੀਏ ਵੀ ਅਸੀਂ ਕੋਈ ਬਹੁਤ ਵੱਡਾ ਇਨਸਾਫ ਲੈ ਲਾਂਗੇ, ਬਹੁਤ ਵੱਡਾ ਇਨਸਾਫ ਨਹੀਂ ਸਾਨੂੰ ਮਿਲਣਾ। ਪੂਰਾ ਖਰੜ, ਪੂਰਾ ਮੋਹਾਲੀ, ਮੋਹਾਲੀ ਦੇ ਪਿੰਡ, ਜ਼ੀਰਕਪੁਰ, ਨਾਲ ਲੱਗਦੇ ਉਹਦੇ ਡੇਰਾਬੱਸੀ, ਮੁਬਾਰਕਪੁਰ, ਤਾਂ ਤੁਸੀਂ ਇਹ ਦੇਖੋਗੇ ਵੀ ਉੱਥੋਂ ਤੁਹਾਨੂੰ ਫੀਲ ਹੀ ਨਹੀਂ ਹੋਣਾ ਵੀ ਇਹ ਕੋਈ ਅਸੀਂ ਪੰਜਾਬ 'ਚ ਖੜੇ ਹਾਂ ਜਾਂ ਯੂਪੀ 'ਚ ਖੜੇ ਹਾਂ। ਤੁਹਾਨੂੰ ਇਕੱਲੇ ਗੱਡੀਆਂ ਦੇ ਨੰਬਰਾਂ ਤੋਂ ਪਤਾ ਲੱਗੂਗਾ ਵੀ ਇਹ ਪੰਜਾਬ ਹੈ, ਅਦਰਵਾਈਜ਼ ਪਤਾ ਨਹੀਂ ਲੱਗਦਾ ਪੰਜਾਬ ਹੈ। ਜਦੋਂ ਤੱਕ ਸਾਡੇ ਲੋਕ ਇਹਨਾਂ ਦੀ ਬੋਲੀ 'ਚ ਬੋਲਣਗੇ ਵੀ ਜਰਾ ਗੋਲ ਗੱਪੇ ਦੋ ਔਰ ਖਿਲਾ ਦਿਓ, ਜਦੋਂ ਤੱਕ ਸਾਡੇ ਇਹਨਾਂ ਦੀ ਬੋਲੀ 'ਚ ਬੋਲਣਗੇ ਕਿ ਇਹ ਕੱਦੂ ਕਾ ਰੇਟ ਕਿਆ ਹੈ ਭਈਆ, ਇਹ ਤੋਰੀ ਕੈਸੇ ਲਗਾਈ ਹੈ, ਇਹ ਪਾਲਕ ਕੈਸੇ ਲਗਾਇਆ ਹੈ, ਤੇ ਜਦੋਂ ਤੱਕ ਇਹ ਗੱਲ, ਬਾਈ ਲੱਖਾ ਸਿਧਾਣਾ ਜੀ ਵੀ ਆਪਣੇ ਨਾਲ ਇੱਥੇ ਹੈਗੇ ਆ, ਉਹਨਾਂ ਨੇ ਬਹੁਤ ਵਾਰੀ ਇਹ ਗੱਲ ਬੋਲੀ ਹੈ ਵੀ ਜਦੋਂ ਤੱਕ ਅਸੀਂ ਇਹਨਾਂ ਦਾ ਬਾਈਕਾਟ ਨਹੀਂ ਕਰਦੇ ਪੂਰਨ ਤੌਰ ਤੇ, ਤੇ ਜੇ ਸਾਨੂੰ ਲੱਗਦਾ ਹੈ ਵੀ ਸਰਕਾਰਾਂ ਇਹਦਾ ਮਸਲੇ ਦਾ ਹੱਲ ਕਰਨਗੀਆਂ, ਸਰਕਾਰਾਂ ਸਰਕੂਰਾਂ ਹੱਲ ਨਹੀਂ ਕਰਨਗੀਆਂ। ਅਸੀਂ ਥੋੜਾ ਚਿਰ ਇੱਥੇ ਖੜਾਂਗੇ, ਰੁਕਾਂਗੇ। ਪਰਿਵਾਰ ਨੇ ਲੰਮੇ ਟਾਈਮ ਦਾ ਜਿਹੜਾ ਹੋ ਗਿਆ, 17 ਸਾਲ ਲੱਗ ਜਾਂਦੇ ਇੱਕ 18 ਸਾਲ ਬੱਚੇ ਨੂੰ ਬਰਾਬਰ ਦਾ ਕਰਨ ਤੇ। ਜਿਨ੍ਹਾਂ ਨੇ ਬਰਾਬਰ ਦਾ ਕੀਤਾ ਉਹਨਾਂ ਨੂੰ ਕੀ ਇਨਸਾਫ ਮਿਲ ਜੂਗਾ? ਕੋਈ ਵੀ ਨਹੀਂ। ਸੋ ਇੱਥੇ ਕੋਈ ਇਨਸਾਫ ਇਨਸੂਫ ਨਹੀਂ ਮਿਲਣਾ। ਇਹਦਾ ਇਨਸਾਫ ਇੱਕ ਹੀ ਹੈ, ਇਹਦਾ ਹੱਲ ਇੱਕ ਹੀ ਹੈ ਵੀ ਇਹਨਾਂ ਜਿਹੜੇ ਪ੍ਰਵਾਸੀ ਭਈਏ ਆ ਇਹਨਾਂ ਦਾ ਟੋਟਲ ਤੁਸੀਂ ਪੂਰਨ ਰੂਪ 'ਚ ਜਦੋਂ ਤੱਕ ਤੁਸੀਂ ਇਹਨਾਂ ਦਾ ਬਾਈਕਾਟ ਨਹੀਂ ਕਰਦੇ, ਇਹਨਾਂ ਤੋਂ ਨਾਲ ਤੁਸੀਂ ਖਰੀਦਾ ਫਰੋਖਤ ਬੰਦ ਨਹੀਂ ਕਰਦੇ, ਉਦੋਂ ਤੱਕ ਇਹ ਮਸਲੇ ਦਾ ਹੱਲ ਕਦੇ ਨਹੀਂ ਹੋਣਾ। ਜੇ ਆਪਾਂ ਨੂੰ ਪਹਿਲਾਂ ਕਦੇ ਇਨਸਾਫ ਮਿਲਿਆ ਹੋਵੇ ਤਾਂ ਆਪਾਂ ਇਸ ਵਾਰ ਉਮੀਦ ਕਰ ਲਈਏ ਕਿ ਇਨਸਾਫ ਸਾਨੂੰ ਮਿਲ ਜੂਗਾ। ਆ ਥੋੜਾ ਟਾਈਮ ਪਹਿਲਾਂ ਲੱਖੇ ਸਿਧਾਣੇ ਬਾਈ ਹੁਣੀ ਉੱਥੇ ਹਾਈਵੇ ਦੇ ਉੱਤੇ ਇੱਕ ਡੈੱਡ ਬੋਡੀ ਰੱਖ ਕੇ ਕਈ ਦਿਨ ਬੈਠੇ ਰਹੇ, ਕਈ ਦਿਨ ਧਰਨਾ ਲੱਗਿਆ ਰਿਹਾ। ਸ਼ਾਇਦ ਉਹ ਲੜਾਈ ਦੇ ਕੇਸ ਸੀ ਇਦਾਂ ਹੀ। ਕੋਈ ਹੱਲ ਹੋਇਆ? ਕੋਈ ਇਨਸਾਫ ਮਿਲਿਆ? ਨਹੀਂ। ਸੋ ਕੋਈ ਇਨਸਾਫ ਇਨਸੂਫ ਨਹੀਂ ਮਿਲਣਾ। ਆ ਕੁਝ ਦੇਰ ਪਹਿਲਾਂ ਹੀ ਇੱਕ ਚੰਡੀਗੜ੍ਹ ਦਾ ਕੇਸ ਹੋਇਆ ਸੀ। ਆਟੋ ਦੇ ਵਿੱਚ ਇੱਕ ਕੁੜੀ ਬੈਠਦੀ ਹੈ, ਉਹ ਆਟੋ 'ਚ ਬਿਠਾਉਂਦਾ ਉਹਨੂੰ ਬਿਹਾਰ ਦਾ ਭਈਆ, ਉਹਦਾ ਰੇਪ ਵੀ ਕਰਦਾ, ਉਸ ਤੋਂ ਬਾਅਦ ਉਹਨੂੰ ਬੱਸ ਸਟੈਂਡ ਦੇ ਆਸ-ਪਾਸ ਹੀ ਕਿਸੇ ਜੰਗਲਾਂ 'ਚ ਸਿੱਟ ਜਾਂਦਾ। ਅੱਜ ਤੱਕ ਉਹਨਾਂ ਨੂੰ ਇਨਸਾਫ ਮਿਲਿਆ? ਜੇ ਉਹ ਪਿਛਲੇ ਸਾਰੇ ਕੇਸਾਂ ਦਾ ਇਨਸਾਫ ਮਿਲ ਗਿਆ ਤਾਂ ਫਿਰ ਆਪਾਂ ਮੰਨ ਲੈਂਦੇ ਹਾਂ ਕਿ ਸਾਨੂੰ ਇਸ ਕੇਸ ਦਾ ਵੀ ਕੋਈ ਇਨਸਾਫ ਮਿਲ ਜੂਗਾ। ਸੋ ਇਸ ਕੇਸ ਦਾ ਵੀ ਸਾਨੂੰ ਕੋਈ ਇਨਸਾਫ ਇਨਸੂਫ ਨਹੀਂ ਮਿਲਣਾ। ਇਨਸਾਫ ਇਹਦਾ ਇੱਕ ਹੀ ਹੈ, ਜਦੋਂ ਜਾਗੋਗੇ, ਅੱਜ ਲੜ ਲਓ, ਕੱਲ ਲੜ ਲਓ, ਜੇ ਤੁਸੀਂ 2-4 ਸਾਲ 5 ਸਾਲ ਹੋਰ ਨਾ ਲੜੇ ਤਾਂ ਤੁਸੀਂ ਲੜਨ ਜੋਗੇ ਰਹਿਣਾ ਹੀ ਨਹੀਂ। ਸਾਡੇ ਕੋਲ ਇੱਕ ਇੱਕ ਜਵਾਕ ਉਹ ਸਾਡਾ ਬਾਹਰ ਨੂੰ ਤੁਰਿਆ ਵਾ, ਲੜਾਈ ਕਿਹਨੇ ਲੜਨੀ ਆ? ਤੇ ਜੇ ਇੱਕ ਇੱਕ ਇੱਥੇ ਹੈਗਾ ਵੀ ਆ ਤੇ ਉਹ ਸਾਨੂੰ ਇੱਕ ਨੈਪਕਿਨਾਂ 'ਚ ਬਲੇਟ ਬਲੇਟ ਰੱਖਣਾ ਪੈਂਦਾ ਵੀ ਕੱਲ ਨੂੰ ਇਹਨਾਂ ਨੂੰ ਕੋਈ ਪ੍ਰਵਾਸੀ ਭਈਆ ਮਜ਼ਦੂਰ ਇਹਨਾਂ ਦੇ ਕੋਈ ਕਿਰਚ ਮਾਰ ਨਾ ਜਾਵੇ। ਸਾਡੇ ਮਨਾਂ 'ਚ ਤਾਂ ਉਲਟਾ ਇਹ ਡਰ ਬੈਠਦਾ ਜਾਂਦਾ। ਤੇ ਇਸ ਡਰ ਨੂੰ ਲੈ ਕੇ ਕਿੰਨਾ ਕੁ ਚਿਰ ਜਿਉਂਦੇ ਰਹਿ ਸਕਦੇ ਹੋ ਤੁਸੀਂ, ਇਹ ਤੁਸੀਂ ਆਪ ਅੰਦਾਜ਼ਾ ਲਾ ਲਓ। ਸੋ ਮੈਂ ਇੱਕ ਵਾਰੀ ਫੇਰ ਤੋਂ ਕਹਿ ਦਿਆਂ, ਕਿਸੇ ਨੇ ਇਨਸਾਫ ਇਨਸੂਫ ਨਹੀਂ ਦੇਣਾ। ਇਨਸਾਫ ਦੇਣਾ ਕਿਹਨੇ ਹੁੰਦਾ? ਸਰਕਾਰਾਂ ਨੇ। ਤੇ ਸਰਕਾਰਾਂ ਸਾਡੀਆਂ ਹਰ ਇੱਕ ਵਾਅਦੇ ਤੋਂ ਮੁਨਕਰ ਹੋ ਜਾਂਦੀਆਂ। ਇੱਥੋਂ ਦੇ ਜਿਹੜੇ ਗਵਰਨਰ ਦੀ ਕਿੱਡੀ ਵੱਡੀ ਪਾਵਰ ਹੁੰਦੀ ਹੈ, ਇੱਥੇ ਦੇ ਗਵਰਨਰ ਆਪਦੀ ਕਿਸੇ ਨਾਲ ਕੋਈ ਸੰਗਤ ਨਾਲ ਜ਼ਬਾਨ ਕਰਕੇ ਜ਼ਬਾਨ ਤੋਂ ਹਿੱਲ ਸਕਦੇ ਆ ਤੇ ਬਾਕੀ ਤਾਂ ਉਹ ਤੋਂ ਥੱਲੇ ਥੱਲੇ ਹੀ ਹੈ। ਮੈਨੂੰ ਯਾਦ ਹੈ ਜਦੋਂ ਪਿਛਲੀ ਵਾਰ ਇੱਥੇ ਨਿਹੰਗ ਸਿੰਘਾਂ ਦਾ 7 ਸੈਕਟਰ ਮੋਹਾਲੀ ਦੇ ਵਿੱਚ ਜਿਹੜਾ ਲੱਗਿਆ ਹੋਇਆ ਧਰਨਾ ਹੈ ਤੇ ਉਹਦਾ ਮੈਮੋਰੈਂਡਮ ਦੇਣ ਦੀਪ ਸਿੱਧੂ ਬਾਈ, ਯੋਗਰਾਜ ਸਿੰਘ ਤੇ ਸ਼ਾਇਦ ਬਾਈ ਅਮਿਤੋਜ ਮਾਨ ਹੁਣੀ ਵੀ ਨਾਲ ਹੋਣ, ਕਈ ਬੰਦੇ ਜਿਹੜਾ ਉਹ ਮੈਮੋਰੈਂਡਮ ਦੇਣ ਜਦੋਂ ਗਏ, ਗਵਰਨਰ ਨੂੰ ਦੇਣ ਗਏ, ਤੇ ਉਹਨਾਂ ਨੇ ਬੜੀ ਇੱਕ ਹਾਮੀ ਭਰੀ ਸੀ ਵੀ ਅਸੀਂ ਬਹੁਤ ਛੇਤੀ ਜਿਹੜੇ ਹੈਗੇ ਆ ਜਿਨ੍ਹਾਂ ਸਿੰਘਾਂ ਦੀਆਂ ਸਜ਼ਾਵਾਂ ਪੂਰੀਆਂ ਹੋਊਗੀਆਂ ਅਸੀਂ ਉਹਨਾਂ ਨੂੰ ਰਿਹਾ ਕਰ ਦਿਆਂਗੇ। ਅੱਜ ਤੱਕ ਹੋਏ ਨਹੀਂ। ਸੋ ਸਾਨੂੰ ਇਹਨਾਂ ਸਰਕਾਰਾਂ ਸਰਕੂਰਾਂ ਤੇ ਨਾ ਕੱਲ ਯਕੀਨ ਸੀ, ਨਾ ਅੱਜ ਹੈ, ਨਾ ਕੱਲ ਨੂੰ ਹੈ। ਜੇ ਇਹਨਾਂ ਤੋਂ ਕੋਈ ਮਾੜੀ ਮੋਟੀ ਬਚਤ ਹੋ ਸਕਦੀ ਹੈ, ਜੇ ਤੁਸੀਂ ਆਪਦੀਆਂ ਕੋਈ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣੀਆਂ ਚਾਹੁੰਦੇ ਆ, ਜੇ ਆਪਦੇ ਨੌਜਵਾਨਾਂ ਦੀਆਂ ਜੇ ਕੋਈ ਧੌਣਾ ਵੱਢਣੋਂ ਬਚਾਉਣਾ ਚਾਹੁੰਦੇ ਆ ਤੁਸੀਂ, ਤਾਂ ਤੁਹਾਨੂੰ ਆਪਦੀ ਲੜਾਈ ਆਪ ਲੜਨੀ ਪੈਣੀ ਹੈ। ਪੂਰਨ ਤੌਰ ਤੇ ਇਹਨਾਂ ਦਾ ਬਾਈਕਾਟ ਕਰਨਾ ਪੈਣਾ, ਇਸ ਤੋਂ ਇਲਾਵਾ ਹੋਰ ਕੋਈ ਹੱਲ ਨਹੀਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ।